ਜਾਏਗਾ। ਹੁਣ ਸਭ ਤੋਂ ਵੱਡਾ ਸਿਧਾਂਤ ਜਿਹੜਾ ਸਤਿਗੁਰਾਂ ਨੇ ਦਿੱਤਾ ਹੈ, ਕਿਤੇ ਇਹਨਾਂ ਪੰਕਤੀਆਂ ਨੂੰ ਪੜ੍ਹਦਿਆਂ ਪੜ੍ਹਦਿਆਂ ਸਮਝ ਆ ਜਾਵੇ ਤੇ ਸਾਡੀ ਕੌਮ ਦਾ ਪਾਰ ਉਤਾਰਾ ਹੋ ਜੇ। ਪਾਤਸ਼ਾਹ ਕਹਿੰਦੇ ਖੱਤਰੀ, ਖੱਤਰੀ। ਵੈਸੇ ਭਾਰਤ ਦੇ ਅੰਦਰ ਬ੍ਰਾਹਮਣ 1 ਨੰਬਰ ਤੇ ਹੈ, ਖੱਤਰੀ 2 ਤੇ ਹੈ। ਸਾਰਾ ਗੁਰੂ ਗ੍ਰੰਥ ਸਾਹਿਬ ਪੜ੍ਹ ਲਿਓ, ਪਾਤਸ਼ਾਹ ਜੀ ਨੇ ਉਹਨਾਂ ਤੋਂ ਉਲਟੇ ਨੂੰ ਵਰਤਿਆ ਹੈ। ਖੱਤਰੀ, ਬ੍ਰਾਹਮਣ, ਫਿਰ ਸ਼ੂਦ, ਫਿਰ ਵੈਸ਼। ਤੇ ਉਹਨਾਂ ਦੀ ਵਰਨ ਵੰਡ ਦੇ ਮੁਤਾਬਕ ਬ੍ਰਾਹਮਣ, ਖੱਤਰੀ, ਸ਼ੂਦ ਤੇ ਵੈਸ਼ ਤੇ ਸ਼ੂਦ ਹੈ। ਉਹ ਤਿੰਨਾਂ ਨੂੰ ਇੱਕ ਕੈਟਾਗਰੀ ਉੱਪਰ ਦਿੰਦੇ ਨੇ, ਚੌਥੇ ਨੂੰ ਥੱਲੇ ਸੁੱਟਦੇ ਨੇ। ਪਰ ਪਾਤਸ਼ਾਹ ਜੀ ਨੇ ਇੱਥੇ ਬੜੀ ਵੱਡੀ ਗੱਲ ਕੀਤੀ ਹੈ। ਪਾਤਸ਼ਾਹ ਕਹਿੰਦੇ ਮੇਰਾ ਸਿੱਖ ਖੱਤਰੀ ਹੋਵੇ। ਖੱਤਰੀ ਦਾ ਕੰਮ ਕੀ ਸੀ? ਹਥਿਆਰ ਚਲਾਉਣਾ, ਸ਼ਸਤਰਧਾਰੀ, ਆਤਮ ਰੱਖਿਆ ਕਰਨ ਵਾਲਾ। ਮੇਰਾ ਸਿੱਖ ਸ਼ਸਤਰਧਾਰੀ ਹੋਵੇ, ਸਭ ਤੋਂ ਪਹਿਲਾਂ ਸ਼ਸਤਰਧਾਰੀ ਹੋਣਾ ਚਾਹੀਦਾ ਹੈ, ਸਭ ਤੋਂ ਪਹਿਲਾਂ ਅਣਖੀ ਹੋਣਾ ਚਾਹੀਦਾ ਹੈ। ਉਹ ਆਪਣੇ ਆਪ ਦੀ ਰੱਖਿਆ ਕਰ ਸਕੇ, ਆਪਣਿਆਂ ਦੀ ਰੱਖਿਆ ਕਰ ਸਕੇ, ਉਹ ਖੱਤਰੀ ਹੋਵੇ। ਫਿਰ ਕੀ ਇਕੱਲਾ ਡਾਂਗ ਚਲਾਉਣ ਵਾਲਾ ਨਾ ਹੋਵੇ, ਜਿੱਦਾਂ ਸਾਡੇ ਹੁਣ ਡਾਂਗ ਚਲਾਉਣ ਵਾਲੇ ਬਣ ਗਿਆ, ਜਿੰਨੇ ਵੀ ਆਪਾਂ ਦੇਖਦੇ ਹਾਂ ਗੱਤਕੇ ਵਾਲੇ। ਗਿਆਨ ਤੇ ਕਿਤੇ ਕਿਸੇ ਕਰਮਾਂ ਵਾਲੇ ਕੋਲੇ ਹੋਵੇਗਾ, ਨਹੀਂ ਤੇ ਗੱਤਕਾ ਚਲਾਉਣ ਦੇ ਚੱਕਰ 'ਚ ਕਦੇ ਕਿਸੇ ਦਾ ਮੂੰਹ ਭੰਨ ਦਿੰਦੇ ਨੇ ਕੱਚ ਬੰਨ੍ਹ ਕੇ, ਤੇ ਕਿਸੇ ਦੇ ਸਿਰ 'ਚ ਰਾਡ ਮਾਰ ਦਿੰਦੇ ਨੇ। ਇਹ ਗੱਤਕਾ ਥੋੜ੍ਹੀ ਸੀ। ਆਤਮ ਰੱਖਿਆ ਕਿੱਥੇ ਰਹਿ ਗਈ? ਅਸੀਂ ਤਾਂ ਆਤਮ ਰੱਖਿਆ ਦਾ ਬੇੜਾ ਗਰਕ ਕਰ ਦਿੱਤਾ, ਇੱਕ ਸਟੰਟ ਬਣ ਕੇ ਰਹਿ ਗਿਆ ਗੱਤਕਾ। ਇਹ ਕਿਉਂ ਬਣਿਆ ਸਟੰਟ? ਕਿਉਂਕਿ ਗਿਆਨ ਅਸਲੀ ਪਿੱਛੇ ਹਟ ਗਿਆ, ਗੁਰਬਾਣੀ ਦਾ ਸਿਧਾਂਤ ਪਿੱਛੇ ਹਟ ਗਿਆ, ਇਤਿਹਾਸ ਦੀ ਖਿੱਚ ਪਿੱਛੇ ਹਟ ਗਈ। ਇਸ ਕਰਕੇ ਸਟੰਟ ਹੀ ਰਹਿ ਗਏ ਨੇ। ਲੋਕਾਂ ਨੂੰ ਖੁਸ਼ ਕਰਨ ਦੇ ਚੱਕਰ ਵਿੱਚ ਮੂੰਹ 'ਚ ਤੇਲ ਪਾ ਪਾ ਕੇ ਅੱਗਾਂ ਬਾਲੀ ਜਾਂਦੇ ਨੇ ਤੇ ਪਤਾ ਨਹੀਂ ਕਿਹੜੇ ਕਿਹੜੇ ਸਟੰਟ ਕਰਨ ਲੱਗ ਪਏ ਗੱਤਕੇ ਦੇ ਨਾਂ ਤੇ, ਗੱਤਕਾ ਨਹੀਂ ਰਹਿ ਗਿਆ। ਕੱਲਾ ਖੱਤਰੀ ਨਹੀਂ ਚਾਹੀਦਾ। ਪਾਤਸ਼ਾਹ ਕਹਿੰਦੇ ਨਾਲ ਬ੍ਰਾਹਮਣ। ਬ੍ਰਾਹਮਣ ਦਾ ਕੰਮ ਕੀ ਸੀ? ਵਿਦਿਆ ਪੜ੍ਹਨੀ, ਪੜ੍ਹਾਉਣੀ, ਸਿੱਖਣੀ, ਸਿਖਾਉਣੀ। ਪਾਤਸ਼ਾਹ ਕਹਿੰਦੇ ਮੇਰਾ ਸਿੱਖ ਬ੍ਰਾਹਮਣ ਵੀ ਹੋਏਗਾ, ਭਾਵ ਇਹ ਮੇਰਾ ਗੁਣੀ ਗਿਆਨੀ ਸਿੱਖ ਹੋਵੇਗਾ, ਇਹਦੇ ਕੋਲੇ ਸ਼ਸਤਰ ਹੋਵੇਗਾ, ਇਹਨੂੰ ਉਸ ਸ਼ਸਤਰ ਦੇ ਬਾਰੇ ਗਿਆਨ ਵੀ ਹੋਏਗਾ। ਇਹ ਸ਼ਸਤਰ ਮੈਂ ਚਲਾਣਾ ਕਾਹਦੇ ਵਾਸਤੇ ਹੈ, ਇਹ ਸ਼ਸਤਰ ਦੀ ਮਹੱਤਤਾ ਮੇਰੇ ਵਾਸਤੇ ਕੀ ਹੈ, ਇਹਦੇ ਕੋਲੇ ਗਿਆਨ ਵੀ ਹੋਵੇਗਾ। ਦੋ ਚੀਜ਼ਾਂ ਹੋ ਗਈਆਂ, ਸ਼ਸਤਰ ਵੀ ਜਾਣਦਾ ਹੋਵੇ ਤੇ ਸ਼ਸਤਰ ਵੀ ਜਾਣਦਾ ਹੋਵੇ, ਗਿਆਨ ਵੀ ਜਾਣਦਾ ਹੋਵੇ। ਫਿਰ ਤੀਸਰੀ ਗੱਲ ਕੀਤੀ ਹੈ ਸ਼ੂਦ। ਹੁਣ ਜੇ ਗਿਆਨੀ ਹੋ ਗਿਆ, ਕਿਤੇ ਇਹ ਨਾ ਹੋਵੇ ਲੋਕਾਂ ਤੋਂ ਸੇਵਾ ਕਰਾਈ ਜਾਵੇ, ਪਰ ਮੇਰੀ ਸੇਵਾ ਕਰੋ, ਮੈਂ ਤਾਂ ਕੁਝ ਨਹੀਂ ਕਰ ਸਕਦਾ। ਪਾਤਸ਼ਾਹ ਕਹਿੰਦੇ ਸੂਦ, ਸ਼ੂਦਰ ਦਾ ਕੰਮ ਸੀ ਸੇਵਾਦਾਰੀ ਕਰਨੀ। ਕਹਿੰਦੇ ਸੇਵਾਦਾਰ ਵੀ ਹੈ, ਇਹ ਸੇਵਾ ਵੀ ਕਰੇਗਾ, ਆਪਣੇ ਆਪ ਦੀ ਕਰੇਗਾ। ਇਹ ਸ਼ਸਤਰਧਾਰੀ ਵੀ ਹੋਵੇਗਾ, ਇਹ ਗਿਆਨੀ ਵੀ ਹੋਏਗਾ, ਇਹ ਸੇਵਾਦਾਰ ਵੀ ਹੋਵੇਗਾ। ਹੁਣ ਸ਼ੂਦਰ ਦੀ ਜਿਹੜੀ ਪਰੰਪਰਾ ਸੀ ਬ੍ਰਾਹਮਣ ਮੁਤਾਬਕ, ਉਹ ਸੀ ਭਈ ਤੂੰ ਸੇਵਾ ਕਰ, ਪਰ ਇਹਦੇ ਵਿੱਚੋਂ ਤੈਨੂੰ ਮਿਲਣਾ ਕੱਖ ਨਹੀਂ।
ਫਰੀ ਦੀ ਸੇਵਾ ਸੀ। ਪਰ ਗੁਰੂ ਨੇ ਕਿਹਾ, ਨਹੀਂ, ਮੇਰਾ ਸਿੱਖ ਫਰੀ ਦਾ ਸੇਵਾਦਾਰ ਨਹੀਂ ਹੋਏਗਾ, ਇਹ ਵੈਸ਼ ਹੋਏਗਾ, ਇਹ ਵਪਾਰੀ ਵੀ ਹੋਵੇਗਾ, ਇਹ ਆਪਣਾ ਘਰਬਾਰੀ ਵੀ ਹੋਵੇਗਾ। ਇਹ ਨਹੀਂ ਕਿ ਸੇਵਾ ਕਰ ਕਰਕੇ ਭੱਜਾ ਜਾਵੇ ਤੇ ਇਹਦੇ ਪੱਲੇ ਕੱਖ ਨਾ ਪਵੇ। ਇਹ ਸੇਵਾਦਾਰ ਵੀ ਹੈ, ਇਹ ਵਪਾਰੀ ਵੀ, ਵੈਸ਼ ਵਾਲੇ ਕੰਮ ਵੀ ਕਰੇਗਾ। ਕਿੱਡਾ ਵੱਡਾ ਸਿਧਾਂਤ ਦਿੱਤਾ ਹੈ ਪਾਤਸ਼ਾਹ ਜੀ ਨੇ। ਅਸੀਂ ਇੰਨੀ ਕੁ 'ਚ ਪੜ੍ਹ ਕੇ ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌਹਾਂ ਵਰਨਾਂ ਕੋ ਸਾਂਝਾ ਨਿਕਲ ਜਾਂਦੇ ਆ। ਨਹੀਂ ਪਿਆਰਿਆ, ਕਦੀ ਆਪਣੇ ਅੰਦਰ ਝਾਤੀ ਮਾਰ ਕੇ ਦੇਖ, ਤੇਰੇ ਕੋਲੇ ਤਾਕਤ ਹੈਗੀ ਆਪਣੇ ਆਪ ਦੀ ਰੱਖਿਆ ਕਰਨ ਦੀ, ਆਪਣੇ ਪਰਿਵਾਰ ਦੀ ਰੱਖਿਆ ਕਰਨ ਦੀ? ਤੇਰੇ ਕੋਲੇ ਗਿਆਨ ਹੈਗਾ ਉਸ ਸ਼ਸਤਰ ਵਿਦਿਆ ਦੇ ਪ੍ਰਤੀ, ਧਰਮ ਦੇ ਪ੍ਰਤੀ, ਜਿਸ ਧਰਮ ਦੇ ਵਿੱਚ ਤੁਰਿਆ ਫਿਰ ਰਿਹਾ ਹੈ? ਤੇਰੇ ਕੋਲੇ ਸੇਵਾਦਾਰੀ ਹੈਗੀ ਹੈ ਉਸ ਧਰਮ ਦੀ? ਤੂੰ ਸੇਵਾਦਾਰ ਬਣ ਸਕਦਾ? ਤੂੰ ਉਸ ਧਰਮ ਦੇ ਗੁਣ ਕਮਾ ਸਕਦਾ ਏ? ਵਪਾਰੀ ਬਣ ਸਕਦਾ ਏ? ਆਪਣਾ ਤੇ ਆਪਣਿਆਂ ਦਾ ਭਲਾ ਕਰ ਸਕਦਾ ਏ? ਤੇਰੇ ਕੋਲੇ ਇਹ ਸਮਝ ਹੈ? ਜੇ ਹੈ ਤਾਂ ਗੁਰੂ ਦਾ ਉਪਦੇਸ਼ ਕਮਾਇਆ। ਖੱਤਰੀ ਬ੍ਰਾਹਮਣ ਸੂਦ ਵੈਸ਼ ਉਪਦੇਸ਼ ਚੌਹਾਂ ਵਰਨਾਂ ਕੋ ਸਾਂਝਾ। ਪਾਤਸ਼ਾਹ ਕਹਿੰਦੇ ਚਾਰ ਵਰਨਾਂ ਕਹੀਆਂ ਜਾਂਦੀਆਂ ਸੀ, ਸਾਡਾ ਸਾਰਿਆਂ ਨੂੰ ਉਪਦੇਸ਼ ਬਰਾਬਰ ਦਾ ਹੈ। ਆ ਚਾਰੇ ਕੰਮ ਇੱਕੋ ਬੰਦਾ ਕਰੇ, ਇਹ ਚਾਰੇ ਕੰਮ ਇੱਕੋ ਬੰਦਾ ਕਰੇ, ਇਹ ਅਲੱਗ-ਅਲੱਗ ਬੰਦੇ ਨਹੀਂ ਚਾਹੀਦੇ। ਸਾਡੇ ਕੋਲ ਇੱਕੋ ਹੀ ਬੰਦਾ ਚਾਰੇ ਕੰਮਾਂ ਵਾਲਾ ਚਾਹੀਦਾ ਹੈ। ਮੇਰਾ ਸਿੱਖ ਜੇ ਸੇਵਾਦਾਰ ਹੈ ਤੇ ਉਹ ਰਾਜਾ ਵੀ ਹੋ ਸਕਦਾ ਹੈ, ਨਵਾਬ ਕਪੂਰ ਸਿੰਘ ਵਾਂਗ ਨਵਾਬ ਵੀ ਬਣ ਸਕਦਾ ਹੈ ਤੇ ਘੋੜਿਆਂ ਦੀ ਲਿੱਦ ਵੀ ਸੁੱਟ ਸਕਦਾ ਹੈ। ਉਹ ਗੁਣੀ ਗਿਆਨੀ ਵੀ ਹੋ ਸਕਦਾ ਹੈ, ਉਹ ਸ਼ਸਤਰਧਾਰੀ ਵੀ ਹੋ ਸਕਦਾ ਹੈ, ਸਾਰੇ ਕੰਮਾਂ ਦੇ ਵਿੱਚ ਸ਼ਾਤਰ ਦਿਮਾਗ ਵੀ ਹੋ ਸਕਦਾ ਹੈ। ਉਹ ਚਲਾਕ ਵੀ ਸੀ। ਰਾਜ ਕਰਨ ਵਾਸਤੇ 12 ਮਿਸਲਾਂ ਦੀ ਹੋਂਦ ਲਿਆਉਣੀ ਨਵਾਬ ਕਪੂਰ ਸਿੰਘ ਦਾ ਕੰਮ ਸੀ। ਇੰਨਾ ਸਮਝਦਾਰ, ਇੰਨਾ ਯੋਧਾ ਸਾਡਾ ਸੂਰਮਾ, ਜਿਹਦਾ ਅੱਜ ਦੇ ਸਟੇਜਾਂ ਤੇ ਨਾਮ ਹੀ ਨਹੀਂ ਲੈਂਦੇ, ਜਿਹਨੇ ਸਾਨੂੰ ਰਾਜ ਕਰਨ ਦੀ ਜਾਚ ਸਿਖਾਈ, ਰਾਜ ਦਿੱਤਾ, 40 ਸਾਲ ਰਾਜ ਕੀਤਾ, ਉਹਦਾ ਨਾਂ ਨਹੀਂ ਲੈਂਦੇ ਤੇ ਜਿਨ੍ਹਾਂ ਨੇ ਰਾਜ ਦਿੱਤਾ ਹੀ ਕੱਖ ਨਹੀਂ, ਉਹਨਾਂ ਨੂੰ ਅਸੀਂ ਹੀਰੋ ਬਣਾ ਕੇ ਭੱਜੇ ਫਿਰਦੇ ਹਾਂ। ਸੋ ਖੈਰ, ਗੁਰੂ ਕਿਰਪਾ ਕਰਨ। ਖੱਤਰੀ ਬ੍ਰਾਹਮਣ ਸ਼ੂਦਰ।